ਰਿਟਾਇਰਡ ASI ਨੇ ਚੁੱਕਿਆ ਖੌਫਨਾਕ ਕਦਮ।
ਰਾਤੀ ਦੁੱਧ ਲੈ ਕੇ ਮੇਰੇ ਕੋਲ ਉਸ ਦੁਕਾਨ ਤੋਂ ਗਏ ਆ, ਮਤਲਬ ਚੱਲਦਾ ਫਿਰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਟ੍ਰੇਨ ਹੇਠ ਆ ਕੇ ਕੀਤੀ ਖੁਦਕੁਸ਼ੀ।
ਨਹੀਂ ਨਹੀਂ, ਮੈਂਟਲੀ ਅਪਸੈਟ ਕੋਈ ਨਹੀਂ, ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ।
ਘਰ 'ਚ ਇਕੱਲੇ ਰਹਿੰਦੇ ਸੀ ਮ੍ਰਿਤਕ ਤੇ ਉਸ ਦੀ ਪਤਨੀ।
ਰਾਤ ਘਰ ਸੀ ਸੁੱਤੇ, ਦੋਵੇਂ ਜੀ ਸੁੱਤੇ ਘਰ ਲਾਗੇ।
ਮ੍ਰਿਤਕ ਦਾ ਪੁੱਤ ਰਹਿੰਦਾ ਹੈ ਵਿਦੇਸ਼।
ਇਹ ਘਰੇ ਦੋਵੇਂ ਜੀ ਰਹਿੰਦੇ ਸੀ, ਬੇਟਾ ਇਹਨਾਂ ਦਾ ਬਾਹਰ ਵਾ, ਬੇਟੀਆਂ ਇਹਨਾਂ ਦੋਵੇਂ ਵਿਆਹੀਆਂ ਨੇ।
ਜੀ ਹਾਂ, ਇੱਕ ਰਿਟਾਇਰਡ ASI ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ। ਟ੍ਰੇਨ ਹੇਠ ਆ ਜਾਣ ਕਾਰਨ ਬਲਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਹੈ। ਇਸ ਘਟਨਾ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮੱਚ ਚੁੱਕਿਆ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ASI ਤੇ ਉਸ ਦੀ ਪਤਨੀ ਘਰ 'ਚ ਇਕੱਲੇ ਰਹਿੰਦੇ ਸੀ। ਰਾਤ ਗੱਲਾਂ ਮਾਰਦੇ ਘਰ 'ਚ ਸੁੱਤੇ ਨੇ ਤੇ ਇਸ ਦੌਰਾਨ ਜਦੋਂ ਬਲਵਿੰਦਰ ਸਿੰਘ ਦੀ ਪਤਨੀ ਸੋ ਗਈ ਤਾਂ ਉਸ ਤੋਂ ਬਾਅਦ ਸਾਬਕਾ ASI ਉੱਠ ਕੇ ਰੇਲਵੇ ਟਰੈਕ ਤੇ ਪਹੁੰਚ ਗਿਆ, ਜਿੱਥੇ ਟ੍ਰੇਨ ਹੇਠ ਆ ਜਾਣ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ASI ਦਾ ਪੁੱਤ ਵਿਦੇਸ਼ ਰਹਿੰਦਾ ਹੈ, ਉਸ ਦੀਆਂ ਦੋ ਧੀਆਂ ਵੀ ਵਿਆਹੀਆਂ ਜਾ ਚੁੱਕੀਆਂ ਨੇ, ਜਿਸ ਦੇ ਚੱਲਦੇ ਦੋਵੇਂ ਪਤੀ ਪਤਨੀ ਘਰ 'ਚ ਇਕੱਲੇ ਰਹਿੰਦੇ ਸੀ। ਇਹ ਮੰਦਭਾਗੀ ਘਟਨਾ ਗੁਰਦਾਸਪੁਰ ਦੇ ਪਿੰਡ ਝੌਰ ਸਿੱਧਵਾਂ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਇਸ ਪਰਿਵਾਰ ਨਾਲ ਇਹ ਭਾਣਾ ਕੀ ਵਾਪਰ ਗਿਆ।
ਇਹ ਸਾਡਾ ਪਿੰਡ ਚੋੜ ਸਿੱਧਵਾਂ ਜੀ, ਮਤਲਬ ਸਾਡੇ ਮਤਲਬ ਤਾਇਆ ਜੀ ਦਾ ਬੇਟਾ ਵਾ ਬਲਵਿੰਦਰ ਸਿੰਘ, ਤੇ ਪੁਲਿਸ ਚੋਂ ਰਿਟਾਇਰ ਆ, ਡੇਢ ਕੁ ਸਾਲ ਹੋ ਗਏ ਹੋਇਆ ਨੂੰ। ਤੇ ਇਹ ਘਰੇ ਦੋਵੇਂ ਜੀ ਰਹਿੰਦੇ ਸੀ, ਬੇਟਾ ਇਹਨਾਂ ਦਾ ਬਾਹਰ ਵਾ, ਬੇਟੀਆਂ ਇਹਨਾਂ ਦੋਵੇਂ ਵਿਆਹੀਆਂ ਨੇ। ਤੇ ਸਵੇਰੇ ਭਰਜਾਈ ਨੇ ਫੋਨ ਉੱਠ ਕੇ ਕੀਤਾ ਵਾ ਸੱਤ ਵਜੇ ਤੋਂ ਪੰਜ ਕੁ ਮਿੰਟ ਕੀਤਾ ਹੀ ਕਰਤਾ। ਮੈਂ ਸ਼ੌਪ ਤੇ ਜਾਣ ਡਿਆ ਆਪਣੀ ਤੇ ਤੇ ਘਰੋਂ ਨਿਕਲਿਆ ਹੀ ਆ ਜੇ, ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ। ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ, ਤੇ ਮੈਂ ਕਿਹਾ ਕਿੱਥੇ ਚੱਲ ਕਿੱਥੇ ਜਾਣਾ ਸੀ? ਉਹਨੇ ਕਿਹਾ ਦਰਵਾਜ਼ੇ ਬਿਲਕੁਲ ਬੰਦ ਆ, ਜਿੰਦਰੇ, ਕੰਧਾਂ ਉੱਚੀਆਂ ਨੇ ਘਰ ਦੀਆਂ, ਤੇ ਲਾਗੇ ਕਹਿੰਦੇ ਮੇਰੇ ਸੁੱਤਾ, ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ। ਮੈਂ ਚਲੋ ਇਸ ਆਸੇ-ਪਾਸੇ ਵੇਖੋ ਮਾੜਾ ਜਿਹਾ ਕਿਤੇ ਕਿੱਥੇ ਚਲ ਗਿਆ। ਫਿਰ ਜਸਟ ਦੋਵਾਂ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਕਿਤੋਂ ਫੋਨ ਆਇਆ ਵਾ ਫਾਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ, ਕਹਿੰਦੇ ਟ੍ਰੇਨ ਥੱਲੇ ਆ ਗਿਆ। ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਏਡੀ ਛੇਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ। ਚਲੋ ਰਾਤੀ ਦੁੱਧ ਲੈ ਕੇ ਮੇਰੇ ਕੋਲ ਉਸ ਦੁਕਾਨ ਤੋਂ ਗਏ ਆ, ਮਤਲਬ ਚੱਲਦਾ ਫਿਰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਰਾਤ ਘਰ ਸੀਗਾ ਉਹ?
ਰਾਤ ਘਰ ਸੀ ਸੁੱਤੇ, ਦੋਵੇਂ ਜੀ ਸੁੱਤੇ ਘਰ ਲਾਗੇ।
ਅੱਛਾ, ਬਲਕਿ ਇਕੱਲੇ ਹੀ ਆ ਗਏ ਸੀ?
ਹਾਂ, ਉਹਨਾਂ ਦੇ ਦੱਸਣ ਮੁਤਾਬਕ ਘਰ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ, ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੇ ਆ, ਲਾਗੇ ਮੰਜੀਆਂ ਦੋਵਾਂ ਡਾਹੀਆਂ ਨੇ, ਤੇ ਰਾਤ ਉੱਠ ਕੇ ਗਿਆ ਵਾ, ਕੰਧ ਕਿੱਦਾਂ ਟੱਪੀ ਆ, ਕੰਧ ਕੁੰਧ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ। ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ। ਤੇ ਨਹੀਂ ਨਹੀਂ, ਮੈਂਟਲੀ ਅਪਸੈਟ ਕੋਈ ਨਹੀਂ, ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ।
ਕੋਈ ਮੈਂਟਲੀ ਅਪਸੈਟ ਤਾਂ ਨਹੀਂ ਸੀ ਉਹ ਬਲਵਿੰਦਰ?
ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂਦੇ ਆ, ਦੁੱਧ ਲੈ ਕੇ ਗਏ।
ਪਰਿਵਾਰ 'ਚ ਕੌਣ ਕੌਣ ਹੈ ਬਲਵਿੰਦਰ?
ਪਰਿਵਾਰ 'ਚ ਦੋਵੇਂ ਜੀ ਆ ਮਤਲਬ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਹੈ, ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਸਵੇਰੇ ਸਟੇਸ਼ਨ ਮਾਸਟਰ ਨੇ ਇੱਕ ਮੀਮੋ ਦਿੱਤੀ ਸੀ, ਕਿਲੋਮੀਟਰ ਨੰਬਰ ਅਠਾਹਠ ਦੇ ਸੋਲਾਂ ਸਤਾਰਾਂ ਲਾਗੇ ਕਾਨੂੰਨ ਫਾਟਕ ਦੇ ਕੋਲ ਇੱਕ ਬੰਦੇ ਦੀ ਰੇਲ ਗੱਡੀ ਥੱਲੇ ਆਉਣ ਨਾਲ ਮੌਤ ਹੋਈ ਆ। ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥੱਲੇ ਆ ਕੇ ਉਹਦੀ ਸਿਰ ਦੀ ਖੋਪੜੀ ਜਿਹੜੀ ਬੁਰੀ ਤਰ੍ਹਾਂ ਕੁਚਲੀ ਹੋਈ ਸੀ ਤੇ ਜਿਹਦੇ ਘਰ ਵਾਲੇ ਵਾਰਸ ਵੀ ਆ ਗਏ ਨੇ, ਜਿਨ੍ਹਾਂ ਦੱਸਿਆ ਕਿ ਜਿਹੜਾ ਦੋ ਤਿੰਨ ਸਾਲ ਤੋਂ ਦਿਮਾਗੀ ਅਪਸੈਟ ਸੀ, ਜਿਹੜਾ ਹਿਲਦਾ ਜੁਲਦਾ, ਜਦੋਂ ਡੀਐਮਸੀ ਤੋਂ ਦਵਾਈ ਚੱਲਦੀ ਸੀ ਤੇ ਰਾਤ ਬਿਨਾਂ ਦੱਸੇ ਕਿਤੇ ਘਰੋਂ ਕਿਤੇ ਆ ਗਿਆ, ਪਤਾ ਨਹੀਂ ਕਦੋਂ ਆਇਆ ਵਾ, ਸਵੇਰੇ ਸਵੇਰੇ ਟ੍ਰੇਨ ਥੱਲੇ ਆਈ ਆ। ਉਹਦੀ ਕਾਰਵਾਈ ਕਰ ਰਹੇ ਆ, ਜੋ ਵੀ ਕਰ। ਹਾਂਜੀ, ਬਲਵਿੰਦਰ ਸਿੰਘ ਸਨ of Gopal Singh, ਵਾਸੀ ਪਿੰਡ ਚੋਰ ਸਿੱਧਵਾਂ, ਉਮਰ ਕਰੀਬ ਉਨਾਹਠ ਸਾਲ ਆ, ਆਪਣੇ punjab police 'ਚ ਮੁਲਾਜ਼ਮ ਸੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਅਰ ਜਿਹੜੀ ਆ ਆਪਣੀ ਲੈ ਲਈ ਸੀ, ਆਪਣੀ ਲੈ ਲਈ ਉਹਨਾਂ ਨੇ।
ਕੀ ਨਾਮ ਉਹਨਾਂ ਦਾ? ਵੀਆਰਐਸ ਵੀਆਰਐਸ ਦੇ ਲਈ
ਹਾਂਜੀ, ਰਿਟਾਇਰਮੈਂਟ ਲੈ ਲਈ।
ਫੈਮਿਲੀ ਆ ਗਈ ਉਹਨਾਂ ਦੀ?
ਫੈਮਿਲੀ ਪਹੁੰਚ ਗਈ ਆ ਤੇ ਉਹਨਾਂ ਨੇ ਕਿਹਾ ਵੀ ਉਹ ਦਵਾਈ ਖਾਂਦੇ, ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਨੂੰ ਘਰੋਂ ਕਦੋਂ ਆਏ ਆ, ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਆਧਾਰ ਤੇ ਹੀ ਕਰ ਰਹੇ ਆ।
ਪੁਲਿਸ ਮੁਤਾਬਕ ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਬਲਵਿੰਦਰ ਸਿੰਘ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਸ ਦੀ ਦਵਾਈ ਵੀ ਚੱਲ ਰਹੀ ਸੀ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਦਿਮਾਗੀ ਪਰੇਸ਼ਾਨੀ ਦੇ ਚੱਲਦੇ ਖੌਫਨਾਕ ਕਦਮ ਚੁੱਕਿਆ ਗਿਆ ਹੋ ਸਕਦਾ ਹੈ। ਸਾਹਮਣੇ ਆਈ ਇਸ ਘਟਨਾ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਉਂਦੀ ਹੈ। Bureau report, Jagbani T V.